ਅਸੀਂ ਆਪਦੀ ਜ਼ਿੰਦਗੀ ਵਿੱਚ ਇੱਕ ਗੱਲ ਸਿੱਖੀ ਹੈ, ਰਿਸ਼ਤਾ ਕੋਈ ਵੀ ਹੋਵੇ, ਕਿੰਨਾ ਵੀ ਖਾਸ ਕਿਉਂ ਨਾ ਹੋਵੇ, ਅਗਰ ਉਸ ਰਿਸ਼ਤੇ ਵਿੱਚ ਤੁਹਾਡੀ ਕਦਰ ਨਹੀਂ ਤਾਂ ਉਸ ਰਿਸ਼ਤੇ ਤੋਂ ਚੁੱਪ ਕਰਕੇ ਪਿੱਛੇ ਹਟ ਜਾਣਾ ਹੀ ਠੀਕ ਰਹਿੰਦਾ ਹੈ। ਉਸ ਰਿਸ਼ਤੇ ਵਿੱਚ ਸਾਡੇ ਲਈ ਪਿਆਰ ਵਾਲੀ ਕੋਈ ਵੀ ਅਹਿਮੀਅਤ ਨਹੀਂ ਰਹਿੰਦੀ। ਉਸ ਰਿਸ਼ਤੇ ਵਿੱਚ ਪਿਆਰ ਅਤੇ ਸਤਿਕਾਰ ਵਾਲੀ ਗੱਲ ਘੱਟ ਜਾਂਦੀ ਹੈ ਅਤੇ ਨਫ਼ਰਤ ਵਾਲੀ ਗੱਲ ਵੱਧ ਜਾਂਦੀ ਹੈ। ਸਾਨੂੰ ਆਪਦੀ ਜ਼ਿੰਦਗੀ ਵਿੱਚ ਇਹਨਾਂ ਰਿਸ਼ਤਿਆਂ ਬਾਰੇ ਪਹਿਚਾਣ ਆ ਜਾਂਦੀ ਹੈ। ਇੱਕ ਪੁਰਾਣੀ ਕਹਾਵਤ ਹੈ ਕਿ ਡੱਡੂ ਨੂੰ ਭਾਵੇਂ ਸੋਨੇ ਦੀ ਇੱਟ 'ਤੇ ਬਿਠਾ ਦਿਓ, ਪਰ ਛਾਲ ਉਹਨੇ ਗੰਦੀ ਨਾਲੀ ਵਿੱਚ ਹੀ ਮਾਰਨੀ ਹੈ। ਇਸੇ ਤਰ੍ਹਾਂ ਹੀ ਲੋਕਾਂ ਦਾ ਜਿੰਨਾ ਮਰਜ਼ੀ ਕਰ ਲਓ, ਜਿਸ ਨੇ ਆਪਣੀ ਔਕਾਤ ਦਿਖਾਉਣੀ ਹੁੰਦੀ ਹੈ, ਉਹ ਦਿਖਾ ਹੀ ਜਾਂਦਾ ਹੈ। ਇਸ ਦੁਨੀਆ ਵਿੱਚ ਤੁਸੀਂ ਆਪਦੀ ਜ਼ਿੰਦਗੀ ਵਿੱਚ ਕਿਸੇ ਦਾ ਵੀ ਸਾਰੀ ਜ਼ਿੰਦਗੀ ਗੁਣ ਕਰੀ ਜਾਓਗੇ, ਪਰ ਜੇਕਰ ਤੁਸੀਂ ਉਸ ਵਿਅਕਤੀ ਦਾ ਇੱਕ ਦਿਨ ਵੀ ਨਾ ਗੁਣ ਕੀਤਾ ਤਾਂ ਉਸਨੇ ਤੁਹਾਡੀ ਜ਼ਿੰਦਗੀ ਵਿੱਚ ਪਿਛਲੇ ਸਾਰੇ ਗੁਣਾਂ ਨੂੰ ਭੁੱਲ ਹੀ ਜਾਣਾ ਹੈ ਤੇ ਉਸਨੂੰ ਉਹ ਦਿਨ ਯਾਦ ਰਹਿੰਦਾ ਹੈ ਜਿਸ ਦਿਨ ਤੁਸੀਂ ਉਸਦਾ ਉਹ ਗੁਣ ਨਹੀਂ ਕੀਤਾ। ਉਹ ਵਿਅਕਤੀ ਤੁਹਾਡੀ ਸਾਰੀ ਜ਼ਿੰਦਗੀ ਦਾ ਕਰਿਆ ਹੋਇਆ ਕੰਮ ਇੱਕ ਦਿਨ ਵਿੱਚ ਹੀ ਨਿਹਫਲ ਕਰ ਦਿੰਦਾ ਹੈ। ਇਸੇ ਤਰ੍ਹਾਂ ਉਹ ਵਿਅਕਤੀ ਆਪਣੀ ਔਕਾਤ ਦਿਖਾ ਦਿੰਦਾ ਹੈ। ਬੁਰੇ ਦਿਨ ਸਭ 'ਤੇ ਹੀ ਆਉਂਦੇ ਨੇ ਤੇ ਇੱਕ ਨਾ ਇੱਕ ਦਿਨ ਇਹ ਬਦਲ ਵੀ ਜਾਂਦੇ ਨੇ, ਪਰ ਉਹ ਬੁਰਾ ਵਿਵਹਾਰ ਅਤੇ ਬੁਰੇ ਸ਼ਬਦ ਕਦੇ ਨਾ ਭੁੱਲਦੇ ਜਿਹੜੇ ਬੁਰੇ ਸਮੇਂ ਵਿੱਚ ਆਪਣਿਆਂ ਨੇ ਸੁਣਾਏ ਹੁੰਦੇ ਨੇ। ਜਿਉਂਦੇ ਜੀ ਇਨਸਾਨ ਦੀ ਜ਼ਿੰਦਗੀ ਵਿੱਚ ਇੱਕ ਵਾਰ ਦੁੱਖ ਜ਼ਰੂਰ ਆਉਂਦਾ ਹੈ। ਉਹ ਆਇਆ ਦੁੱਖ ਕਦੇ ਵੀ ਇਨਸਾਨ ਨੂੰ ਨਹੀਂ ਭੁੱਲਣਾ ਚਾਹੀਦਾ। ਸਾਨੂੰ ਆਪਦੀ ਜ਼ਿੰਦਗੀ ਵਿੱਚ ਕਦੇ ਵੀ ਕਿਸੇ ਨਾਲ ਬੁਰਾ ਵਿਵਹਾਰ ਨਹੀਂ ਕਰਨਾ ਚਾਹੀਦਾ, ਨਾ ਹੀ ਕਿਸੇ ਨੂੰ ਮਾੜੇ ਸ਼ਬਦ ਕਦੇ ਵੀ ਨਹੀਂ ਬੋਲਣੇ ਚਾਹੀਦੇ। ਇਹ ਇਨਸਾਨ ਵਾਲੀ ਜ਼ਿੰਦਗੀ ਸਾਨੂੰ ਦੁਬਾਰਾ ਨਹੀਂ ਮਿਲਦੀ, ਸਿਰਫ ਇੱਕ ਵਾਰ ਹੀ ਇਸ ਦੁਨੀਆ ਵਿੱਚ ਇਨਸਾਨ ਵਾਲੀ ਜ਼ਿੰਦਗੀ ਹੀ ਮਿਲਦੀ ਹੈ। ਸਾਨੂੰ ਹਰੇਕ ਇਨਸਾਨ ਨਾਲ, ਚਾਹੇ ਉਹ ਗਰੀਬ ਹੈ ਚਾਹੇ ਉਹ ਅਮੀਰ ਹੈ, ਉਸ ਨਾਲ ਚੰਗਾ ਵਿਵਹਾਰ ਹੀ ਕਰਨਾ ਚਾਹੀਦਾ ਹੈ ਅਤੇ ਪਿਆਰ ਨਾਲ ਬੋਲਣਾ ਚਾਹੀਦਾ ਹੈ। ਕਦੇ ਵੀ ਕਿਸੇ ਨਾਲ ਮਾੜਾ ਸ਼ਬਦ ਨਾ ਵਰਤਣਾ ਚਾਹੀਦਾ। ਅਗਲੀ ਪੌੜੀ 'ਤੇ ਪੈਰ ਰੱਖਣਾ ਚੰਗੀ ਗੱਲ ਹੈ, ਪਰ ਪਿਛਲੀ ਪੌੜੀ ਦੀ ਅਹਿਮੀਅਤ ਕਦੇ ਨਾ ਭੁੱਲੋ, ਜਿਸ ਕਰਕੇ ਤੁਸੀਂ ਇੱਥੋਂ ਤੱਕ ਪੁੱਜੇ ਹੋ। ਸਾਨੂੰ ਆਪਦੀ ਜ਼ਿੰਦਗੀ ਵਿੱਚ ਸਦਾ ਔਕਾਤ ਵਿੱਚ ਹੀ ਰਹਿਣਾ ਚਾਹੀਦਾ ਹੈ। ਸਾਨੂੰ ਆਪਦੇ ਪੁਰਾਣੇ ਦਿਨ ਕਦੇ ਵੀ ਨਹੀਂ ਭੁੱਲਣੇ ਚਾਹੀਦੇ ਜੋ ਅਸੀਂ ਅੱਤ ਦੀ ਗਰੀਬੀ ਵਿੱਚ ਕੱਟੇ ਹੁੰਦੇ ਹਨ।
ਇਸ ਦੁਨੀਆ ਵਿੱਚ ਜਦੋਂ ਅਸੀਂ ਜ਼ਿਆਦਾ ਅਮੀਰ ਜਾਂ ਜ਼ਿਆਦਾ ਪੈਸੇ ਵਾਲੇ ਬਣ ਜਾਂਦੇ ਹਾਂ ਤਾਂ ਅਸੀਂ ਆਪਣੇ 'ਤੇ ਆਏ ਉਹ ਦਿਨ ਜਲਦੀ ਹੀ ਭੁੱਲ ਜਾਂਦੇ ਹਾਂ। ਇਸ ਲਈ ਸਾਨੂੰ ਜ਼ਿਆਦਾ ਪੈਸੇ ਵਿੱਚ ਉਹ ਪੁਰਾਣੇ ਦਿਨ ਕਦੇ ਵੀ ਨਹੀਂ ਭੁੱਲਣੇ ਚਾਹੀਦੇ ਜੋ ਸਾਡੇ 'ਤੇ ਬੀਤ ਚੁੱਕੇ ਹੁੰਦੇ ਹਨ। ਉਹਨਾਂ ਦਿਨਾਂ ਨੂੰ ਵੀ ਸਾਨੂੰ ਯਾਦ ਰੱਖਣਾ ਚਾਹੀਦਾ ਹੈ। ਉਹ ਪੁਰਾਣੇ ਦਿਨਾਂ ਨੂੰ ਚੇਤੇ ਰੱਖ ਕੇ ਫਿਰ ਅਸੀਂ ਕਦੇ ਵੀ ਕਿਸੇ ਗਰੀਬ ਇਨਸਾਨ ਨੂੰ ਗਲਤ ਸ਼ਬਦ ਨਹੀਂ ਬੋਲਦੇ, ਸਗੋਂ ਹਮੇਸ਼ਾ ਉਸ ਗਰੀਬ ਇਨਸਾਨ ਨੂੰ ਪਿਆਰ ਨਾਲ ਆਦਰ ਸਤਿਕਾਰ ਕਰਾਂਗੇ।